ਹਾਂਜੀ ਦੋਸਤੋ, ਮੈਂ ਗੁਰਪਿਆਰ ਸਿੰਘ ਭੁੱਲਰ ਸਾਰਿਆਂ ਦਾ ਸਵਾਗਤ ਕਰਦਾ ਹਾਂ। ਦੋਸਤੋ, ਸਤਿ ਸ਼੍ਰੀ ਅਕਾਲ, ਰਾਮ ਰਾਮ। ਦੋਸਤੋ, ਅੱਜ ਤੁਹਾਨੂੰ ਆਪਣੀ ਮੱਕੀ ਇਹ ਜਿਹੜੀ ਬੀਜੀ ਹੋਈ ਆ, ਇਹ ਬਾਈ ਤਰੀਕ ਦੀ ਬੀਜੀ ਹੋਈ ਹੈ ਜੀ। ਤੇ ਅੱਜ ਤੁਹਾਨੂੰ ਆਪਾਂ ਇਹਦੇ ਬਾਰੇ ਜਿੰਨੀ ਕੁ ਜਾਣਕਾਰੀ ਆਪਾਂ ਨੂੰ ਆ, ਉਨੀ ਕੁ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਦੋਸਤੋ, ਇਹਦੇ ਥੱਲੇ ਆਪਾਂ ਨੇ ਡੂਢ ਬੋਰੀ ਡੀ ਏ ਪੀ ਦੀ ਪਾਈ ਸੀ ਤੇ ਉਸ ਤੋਂ ਬਾਅਦ ਆਪਾਂ ਨੇ ਇਹਨੂੰ ਬੀਜੀ ਸੀ ਤੇ ਹੁਣ ਹਫ਼ਤੇ 'ਚ ਦੋ ਵਾਰਾਂ ਆਪਾਂ ਇਹਨੂੰ ਪਾਣੀ ਲਾਉਂਦੇ ਹਾਂ ਜੀ। ਤੇ ਦੋਸਤੋ, ਕਈ ਵੀਰ ਕੀ ਕਰਦੇ ਨੇ, ਜਿਵੇਂ ਹੁਣ ਇਹ ਛੋਟੀ ਆ ਤਾਂ ਹੁਣ ਤੇ ਯੂਰੀਆ ਸਟਾਰਟ ਕਰ ਦਿੰਦੇ ਨੇ। ਵੀਰੇ, ਮੱਕੀ ਦੋ ਤਰ੍ਹਾਂ ਯੂਰੀਆ ਲੈਂਦੀ ਹੈ, ਜਾਂ ਤਾਂ ਪੱਤਿਆਂ ਰਾਹੀਂ ਜਾਂ ਫਿਰ ਤਣੇ ਰਾਹੀਂ। ਜਿਵੇਂ ਅੱਜ ਕੱਲ੍ਹ ਆਪਣੇ ਨੈਨੋ ਯੂਰੀਆ ਚੱਲਦੀ ਆ, ਤਾਂ ਆਪਾਂ ਨੈਨੋ ਯੂਰੀਆ ਦਾ ਵੀ ਇਹਦੇ ਉੱਪਰ ਛਿੜਕਾਅ ਕਰ ਸਕਦੇ ਹਾਂ। ਨਹੀਂ ਤਾਂ ਜੇ ਆਪਾਂ ਯੂਰੀਆ ਪਾਉਣੀ ਆ, ਕਮ ਸੇ ਕਮ ਇੱਕ ਮਹੀਨੇ ਤੋਂ ਉੱਪਰ ਮੱਕੀ ਹੋਣੀ ਚਾਹੀਦੀ ਹੈ, ਤਾਂ ਉਸ ਟਾਈਮ ਯੂਰੀਆ ਹੀ ਕੰਮ ਕਰੂਗੀ। ਦੋਸਤੋ, ਮੈਂ ਹੁਣ ਇਹਦੇ ਉੱਪਰ ਇੱਕ ਸੁੰਡੀ ਵਾਲੀ ਸਪਰੇਅ ਕੀਤੀ ਹੈ ਜੀ ਤੇ ਨਾਲ ਇਹਦੇ ਜਵਾਲੀ ਕੈਸਟਰਡ ਰਲਾ ਕੇ ਇੱਕ ਸਪਰੇਅ ਕਰਤੀ ਸ਼ਾਮ ਦੇ ਟਾਈਮ ਤੇ ਜੀ। ਤੇ ਹੁਣ ਆਪਾਂ ਇਹਨੂੰ ਕਮ ਸੇ ਕਮ ਪੰਜ ਸੱਤ ਦਿਨਾਂ ਤੱਕ ਨੈਨੋ ਯੂਰੀਆ ਤੇ ਨਾਲ ਤੇਰਾਂ ਜ਼ੀਰੋ ਪੰਤਾਲੀ ਜਾਂ ਬਾਰਾਂ ਤਰੇਹਠ ਕਰਾਂਗੇ ਜੀ। ਤੇ ਕਿਉਂਕਿ ਜੋ ਜ ਇਹਦੇ ਮੱਕੀ ਦੀਆਂ ਜੜ੍ਹਾਂ ਦੇ ਵਿੱਚ ਕੋਈ ਵੀ ਵੇਧ ਹੋਊਗਾ ਤਾਂ ਉਹ ਉਹਦੇ ਨਾਲ ਖਤਮ ਹੋ ਜਾਊਗਾ। ਦੋਸਤੋ, ਇਸ ਕਰਕੇ ਯੂਰੀਆ ਜ਼ਿਆਦਾ ਨਾ ਪਾਓ। ਯੂਰੀਆ ਜਿੰਨੀ ਵੀ ਪਾਵਾਂਗੇ, ਇੱਕ ਤਾਂ ਤਾਪਮਾਨ ਬਹੁਤ ਜ਼ਿਆਦਾ ਗਰਮ ਆ ਤੇ ਇੱਕ ਯੂਰੀਆ ਯੂਰੀਆ ਪਾਉਣ ਦੇ ਨਾਲ ਆਪਣੇ ਖੇਤ ਦੇ ਵਿੱਚ ਜਲਦੀ ਹੀ ਸੁੰਡੀ ਆਊਗੀ ਮੱਕੀ ਦੇ ਵਿੱਚ, ਕਿਉਂਕਿ ਮੱਕੀ ਦੇ ਜਿੰਨਾ ਚਿਰ ਇਹਦੇ ਤਣੇ ਖਾਲੀਆਂ ਤੱਕ ਨਹੀਂ ਜਾਂਦੇ, ਉਨਾ ਚਿਰ ਯੂਰੀਆ ਪਾਏ ਦਾ ਵੀ ਕੋਈ ਫਾਇਦਾ ਨਹੀਂ। ਕਿਉਂਕਿ ਆਪਾਂ ਯੂਰੀਆ ਪਾ ਦਿੰਦੇ ਹਾਂ ਤਾਂ ਉਹ ਧੁੱਪ ਦੇ ਰਾਹੀਂ ਨਾਈਟ੍ਰੋਜਨ ਹਵਾ ਵਿੱਚ ਉੱਡ ਜਾਂਦੀ ਹੈ। ਦੋਸਤੋ, ਇਸ ਕਰਕੇ ਯੂਰੀਆ ਦੀ ਕਾਹਲੀ ਨਾ ਕਰੋ, ਕਿਉਂਕਿ ਮੱਕੀ ਨੇ ਤਾਂ ਆਪਣਾ ਜਿਹੜਾ ਡੀ ਏ ਪੀ ਪਾਈ ਹੋਈ ਆ, ਉਹ ਪਾਣੀ ਰਾਹੀਂ ਅਸਰ ਲੈ ਕੇ ਹੀ ਵਧੂਗੀ। ਤੁਸੀਂ ਆਪ ਦੇਖ ਸਕਦੇ ਹੋ, ਦੇਖੋ ਕਿੰਨੀ ਗਰੋਥ ਆ ਆਪਣੀ ਮੱਕੀ ਦੀ, ਚਾਰੇ ਤਰਫ ਦੇਖ ਸਕਦੇ ਹੋ ਜੀ। ਵੀਡੀਓ ਵਧੀਆ ਲੱਗੀ, ਸ਼ੇਅਰ ਔਰ ਲਾਈਕ ਜ਼ਰੂਰ ਕਰ ਦਿਓ।